ਸਤਿ ਸ਼੍ਰੀ ਅਕਾਲ ਭੈਣਾਂ ਨੂੰ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਅੱਜ ਦਾ ਜਿਹੜਾ ਆਪਾਂ ਟੌਪਿਕ ਹੈਗਾ, ਉਹ ਹੈਗਾ ਫੋਗਰ ਤੇ ਸਪ੍ਰਿੰਕਲ ਦੇ ਰਿਲੇਟਡ। ਤੇ ਤੁਸੀਂ ਸੋਚਦੇ ਹੋਵੋਗੇ ਕਿ ਰਾਤ ਨੂੰ ਵੀਡੀਓ ਕਿਉਂ ਬਣਾ ਰਹੇ ਆ। ਰਾਤ ਨੂੰ ਵੀਡੀਓ ਬਣਾਉਣ ਦਾ ਰੀਜ਼ਨ ਹੈਗਾ ਕਿ ਜਦੋਂ ਆਪਾਂ ਦਿਨੇ ਵੀਡੀਓ ਬਣਾਈ ਸੀ ਤਾਂ ਉਹਦੇ ਤੇ ਪੂਰੀ ਕਲੈਰਿਟੀ ਨਹੀਂ ਆਉਂਦੀ ਹੈਗੀ, ਫੋਗਰ ਚੱਲਦੇ ਦੀ, ਸਪ੍ਰਿੰਕਲ ਚੱਲਦੇ ਦਾ ਪੂਰਾ ਕਲੀਅਰ ਪਤਾ ਨਹੀਂ ਚੱਲਦਾ, ਇਸ ਕਰਕੇ ਰਾਤ ਨੂੰ ਵੀਡੀਓ ਬਣਾ ਰਹੇ ਹਾਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਫੋਗਰ ਕਦੋਂ ਚੱਲਦੇ ਨੇ। ਫੋਗਰ ਆਪਾਂ ਚਲਾਉਂਦੇ ਹਾਂ ਮਾਰਚ ਤੋਂ ਲੈ ਕੇ ਤੇ ਸਾਢੇ ਤਿੰਨ ਮਹੀਨੇ ਫੋਗਰ ਚੱਲਦੇ ਨੇ, ਮਾਰਚ, ਅਪ੍ਰੈਲ, ਮਈ, ਜੂਨ ਤੇ ਹਾਂਜੀ, ਅੱਧ ਜੂਨ ਤੱਕ ਚੱਲਦੇ ਨੇ।
ਅੱਧੇ ਜੂਨ ਤੱਕ ਹੀ ਚੱਲਦੇ।
ਜਦੋਂ ਮਤਲਬ ਝੋਨਾ ਲੱਗਣਾ ਸਟਾਰਟ ਹੋ ਜਾਂਦਾ, ਉਦੋਂ ਆਪਾਂ ਫੋਗਰ ਬੰਦ ਕਰਕੇ ਸਪ੍ਰਿੰਕਲ ਸਟਾਰਟ ਕਰ ਦਿੰਦੇ ਹਾਂ। ਫੋਗਰ ਦਾ ਮਤਲਬ ਹੁੰਦਾ ਹੈ ਕਿ ਜਿਹੜੀ ਧੁੰਦ ਡਿੱਗਦੀ ਆ, ਹਨਾ,
ਧੁੰਦ ਜੀ ਬਣਾ ਕੇ ਛੱਡਦਾ ਖਿਲਾਰ ਕੇ।
ਧੁੰਦ ਜੀ ਬਣਾ ਕੇ ਸੁੱਟਦਾ, ਉਹਦੇ ਨਾਲ ਐਨੀਮਲ ਦਾ ਜਿਹੜਾ ਮਤਲਬ ਬਾਡੀ ਹੈ, ਬਾਡੀ ਟੈਂਪਰੇਚਰ ਆ, ਉਹ ਮੇਨਟੇਨ ਰਹਿੰਦਾ ਹੈਗਾ।
ਉਹ ਕਾਫੀ ਆਪਣੇ ਮਤਲਬ ਰਿਸ਼ਤੇਦਾਰਾਂ ਨੇ ਤੇ ਜਾਂ ਮਤਲਬ ਆਪਣੇ ਦੋਸਤਾਂ ਨੇ, ਭੈਣਾਂ ਨੇ ਮਤਲਬ ਨਵੇਂ ਫਾਰਮ ਖੋਲ੍ਹੇ ਨੇ, ਉਹ ਪੁੱਛਦੇ ਹੁੰਦੇ ਆ ਵੀਰੇ ਵੀ ਅਸੀਂ ਪਹਾਰੇ ਲਾਤੇ। ਮੈਂ ਜਦ ਪੁੱਛਿਆ, ਮੈਂ ਵੀਡੀਓ ਬਣਾ ਕੇ ਭੇਜੋ, ਉਹਨਾਂ ਨੇ ਵੀਡੀਓ ਬਣਾ ਕੇ ਭੇਜੀ ਤਾਂ ਉਹਨਾਂ ਨੇ ਫੋਗਰ ਲਾਏ ਹੋਏ ਸੀ, ਫੋਗਰਾਂ ਨੂੰ ਭਾਰੇ ਸਮਝੀ ਜਾਂਦੇ ਆ। ਜਿਹੜੇ ਪਹਾਣੀ ਪਾਣੀ ਵਾਲੇ ਪਹਾਰੇ ਹੁੰਦੇ ਉਹਨਾਂ ਨੂੰ ਸਪ੍ਰਿੰਗਲ ਆਪਾਂ ਕਹਿੰਦੇ ਨੇ, ਉਹ ਅਲੱਗ ਚੀਜ਼ ਹੁੰਦੀ ਹੈ। ਜਿਹੜੇ ਫੋਗਰ ਹੁੰਦੇ ਨੇ ਉਹ ਅਲੱਗ ਚੀਜ਼ ਹੁੰਦੀ ਹੈ। ਨਵਿਆਂ ਨੂੰ ਦੱਸਣਾ ਕਿਉਂਕਿ ਜਿਹੜਾ ਨਾਲ ਤਜਰਬਾ ਉਹਨਾਂ ਦਾ ਚਲੋ ਹੋਰ ਚੀਜ਼ ਆ, ਆਪਾਂ ਨਵਿਆਂ ਲਈ ਕਰ ਰਹੇ ਵੀਡੀਓ, ਜਿਹਨਾਂ ਨੂੰ ਇਹ ਚੀਜ਼ ਬਾਰੇ ਪਤਾ ਨਹੀਂਗਾ। ਤੇ ਵੀ ਜਿਹੜੇ ਫੋਗਰ ਹੁੰਦੇ ਨੇ ਇਹ ਜਦੋਂ ਜਿਹੜੀ ਧੁੰਦ ਜੀ ਬਣਾ ਕੇ ਛੱਡਦੇ ਹੁੰਦੇ ਆ, ਉਹ ਚੱਲਦੇ ਹੁੰਦੇ ਜਦੋਂ ਲੋ ਚੱਲਦੀ ਹੁੰਦੀ ਆ,
ਜਦੋਂ ਹਵਾ ਗਰਮ ਹੁੰਦੀ ਆ, ਹਵਾ ਨੂੰ ਮਤਲਬ ਕੂਲ ਰੱਖਦੇ ਨੇ।
ਹਾਂ, ਉਦੋਂ ਮਤਲਬ ਇਹ ਵੱਧ ਕੰਮ ਕਰਦੇ ਨੇ ਉਦੋਂ। ਤੇ ਜਦੋਂ ਹੁਣ ਚਲਾਵਾਂਗੇ, ਹੁਣ ਇਹ ਬਿਲਕੁਲ ਨਹੀਂ ਚੱਲਣੇ। ਤੇ ਮਤਲਬ ਇਹ ਮਤਲਬ ਹੁਣ ਚੱਲਣਗੇ ਸਪ੍ਰਿੰਗਲ, ਜਿਵੇਂ ਪਹਾਰੇ ਆਪਾਂ ਤੁਹਾਨੂੰ ਚਲਾ ਕੇ ਦਿਖਾਉਣੇ ਆ। ਰਾਤ ਨੂੰ ਵੀਡੀਓ ਇਸ ਕਰਕੇ ਬਣਾਈ ਆਪਾਂ, ਰਾਤ ਨੂੰ ਇਹਨਾਂ ਦੀ ਮਤਲਬ ਕਲੀਅਰਟੀ ਜ਼ਿਆਦਾ ਦਿੰਦੀ ਆ, ਮਤਲਬ ਕਿਵੇਂ ਕੀ ਕੰਮ ਕਰਦੇ ਨੇ ਇਹ। ਇਹ ਜਿਹੜੇ ਆਪਣੇ ਮਤਲਬ ਆਪਾਂ ਪਾਣੀ ਵਾਲੇ ਫੁਹਾਰੇ ਕਹਿੰਦੇ ਸਪ੍ਰਿੰਕਲ ਚਲਾਉਣੇ ਨੇ, ਇਹ ਚਲਾਉਣੇ ਨੇ ਦੋ ਤਿੰਨ ਘੰਟਿਆਂ ਬਾਅਦ, ਜਦੋਂ ਵੀ ਮਤਲਬ ਗਾਈਆਂ ਨੂੰ ਠਾ ਕੇ ਜਾਂ ਗਾਈਆਂ ਆਪਣੇ ਆਪ ਨਹਾਉਣ ਆਉਂਦੀਆਂ ਨੇ, ਮਤਲਬ ਵੀ ਉਦੋਂ ਇਹਨਾਂ ਨੂੰ ਚਲਾਉਣੇ ਨੇ ਇਹ, ਮਤਲਬ ਘੱਟੋ ਵੀਹ ਪੱਚੀ ਮਿੰਟ ਚਲਾਉਣੇ ਨੇ।
ਜਦੋਂ ਕੱਖ ਖਾਂਦੀਆਂ ਨੇ ਤੇ ਨਾਲ ਨਾਲ ਮਤਲਬ ਕੂਲਿੰਗ ਵੀ ਹੋਈ ਜਾਂਦੀ ਆ।
ਹਾਂ, ਨਾਲ ਕੱਖ ਖਾਈ ਜਾਂਦੀਆਂ, ਨਾਲ ਨਹਾਈ ਜਾਂਦੀਆਂ ਨੇ। ਘੱਟੋ ਘੱਟ ਵੀਹ ਪੱਚੀ ਮਿੰਟ ਚਲਾਓ। ਜੇ ਉਦੋਂ ਵਧੀਆ ਟਾਈਮਰ ਲਾ ਸਕਦੇ ਹੋ, ਇੱਕ ਟਾਈਮਰ ਆਉਂਦਾ ਹੈਗਾ, ਉੱਪਰ ਪੱਖਾ ਲੱਗ ਜਾਂਦਾ, ਜਿਵੇਂ ਦੋ ਮਿੰਟ ਪੱਖਾ ਚੱਲ ਪਿਆ, ਦੋ ਮਿੰਟ ਪਹਾਰਾ ਚੱਲ ਪਿਆ, ਤੇ ਉਹ ਟਾਈਮਰ ਵੀ ਲੱਗ ਸਕਦਾ ਹੈਗਾ। ਜੇ ਉਹ ਟਾਈਮਰ ਨਹੀਂ ਲਾਉਣਾ, ਤੁਸੀਂ ਸਿੱਧੇ ਵੀ ਵੀਹ ਪੱਚੀ ਮਿੰਟ ਲਗਾਤਾਰ ਘੱਟੋ ਘੱਟ ਨਮਾਓ ਇਹਨੂੰ, ਤਾਂ ਜੋ ਕਿ ਉਹਦਾ ਜਿਹੜੀ ਕੂਲਿੰਗ ਉਹਦੀ ਮੇਨਟੇਨ ਰਹਿ ਸਕੇ। ਤੁਹਾਨੂੰ ਅੱਜ ਚਲਾ ਕੇ ਦਿਖਾਉਣੇ ਆ।
ਜੀ ਵੀਰੇ, ਇਹ ਤੁਸੀਂ ਦੇਖ ਸਕਦੇ ਹੋ, ਇਹ ਹੈਗੇ ਨੇ ਸਪ੍ਰਿੰਕਲ, ਜਿਨ੍ਹਾਂ ਨੂੰ ਆਪਾਂ ਫੁਹਾਰੇ ਵੀ ਕਹਿ ਦਿੰਦੇ ਆ, ਪਾਣੀ ਵਾਲੇ ਫੁਹਾਰੇ।
ਪਾਣੀ ਵਾਲੇ ਫੁਹਾਰੇ ਕਹਿ ਦਿੰਦੇ ਆਪਾਂ।
ਤੇ ਇਹਨਾਂ ਦਾ ਪ੍ਰੈਸ਼ਰ ਵੀ ਮਤਲਬ ਹਾਈ ਹੋਣਾ ਚਾਹੀਦਾ। ਜੇ ਮਤਲਬ ਘੱਟ ਪ੍ਰੈਸ਼ਰ ਹੋਊਗਾ
ਮਤਲਬ ਪ੍ਰੈਸ਼ਰ ਆ ਇੰਨਾ ਤੇਜ਼ ਹੋਣਾ ਚਾਹੀਦਾ ਘੱਟੋ ਘੱਟ, ਤਾਂ ਜੋ ਕਿ ਪਸ਼ੂ ਨੂੰ ਪੂਰਾ ਉਹ ਹੋਵੇ। ਹੁਣ ਅਸੀਂ ਤੇ ਮੱਛੀ ਮੋਟਰ ਤੇ ਸਿੱਧਾ ਡਾਇਰੈਕਟ ਲਾਇਆ ਹੋਇਆ ਸੀ ਇਹ, ਤੇ ਤਾਂ ਕਿ ਪੂਰਾ ਮਤਲਬ ਵੀ ਪੂਰਾ ਪਸ਼ੂ ਗਿੱਲਾ ਵੀ ਹੋਵੇ, ਪੂਰਾ ਤੇਜ਼ ਹੋਣਾ ਚਾਹੀਦਾ ਪ੍ਰੈਸ਼ਰ। ਆਪਾਂ ਜਦੋਂ ਪੀਡੀਐਫ ਦੀਆਂ ਮੀਟਿੰਗਾਂ ਤੇ ਮਤਲਬ ਉੱਥੇ ਮੀਟਿੰਗਾਂ ਹੁੰਦੀਆਂ ਨੇ, ਸੈਮੀਨਾਰ ਹੁੰਦਾ, ਉਦੋਂ ਅਸੀਂ ਸਿੱਖਦੇ ਹਾਂ, ਦੱਸਦੇ ਹੁੰਦੇ ਵੀ ਇੰਨਾ ਤੇਜ਼ ਚਲਾਓ।
ਸੈਮੀਨਾਰ ਹੁੰਦੇ ਆ ਜਾਂ
ਪਹਿਲਾਂ ਸਾਡਾ ਵੀ ਪ੍ਰੈਸ਼ਰ ਘੱਟ ਸੀਗਾ, ਪਰ ਵੱਧ ਨਾਲ ਫਰਕ ਪੈਂਦਾ। ਅਸੀਂ ਦੋ ਦੋ ਤਿੰਨ ਤਿੰਨ ਘੰਟਿਆਂ ਬਾਅਦ ਅਸੀਂ ਤੇ ਉਸ ਹਿਸਾਬ ਨਾਲ ਇਹਨਾਂ ਨੂੰ ਪਸ਼ੂ ਨੂੰ ਵੀਹ ਪੱਚੀ ਮਿੰਟ ਘੱਟੋ ਘੱਟ ਅਸੀਂ ਲ- ਵੀ ਇਹਨੂੰ ਲਗਾਤਾਰ ਨਮਾਉਣੇ ਆ। ਅਸੀਂ ਵੀ ਟਾਈਮਰ ਲਾਇਆ ਨਹੀਂ, ਪਰ ਹੁਣ ਟਾਈਮਰ ਲਾਉਣ ਲੱਗੇ ਅਸੀਂ।
ਬਸ ਦੁੱਧ ਨੂੰ ਮੇਨਟੇਨ ਰੱਖਦੇ ਆ, ਬਾਕੀ ਕਾਵਿੰਗ ਈਜ਼ੀਲੀ ਹੋ ਜਾਂਦੀ ਆ, ਮਤਲਬ ਕੋਈ ਪ੍ਰੋਬਲਮ ਨਹੀਂ ਆਉਂਦੀ ਪ੍ਰੈਗਨੈਂਟ ਐਨੀਮਲ ਨੂੰ। ਜਾਂ ਤਾਂ ਫਿਰ ਤੁਸੀਂ ਹਵਾ ਕੂਲ ਦਾ ਏਅਰ ਜਾਂ ਕੂਲ ਦਾ ਕਾਓ, ਜਾਂ ਤਾਂ ਤੁਸੀਂ ਹਵਾ ਨੂੰ ਠੰਡੀ ਕਰ ਦਿਓ ਜਾਂ ਗਾਂ ਨੂੰ ਠੰਡੀ ਕਰ ਲਓ, ਹਨਾ, ਕਿਉਂਕਿ ਗਾਂ ਗਾਵਾਂ ਮਤਲਬ ਠੰਡੇ ਮੌਸਮ 'ਚ ਰਹਿ ਜ਼ਿਆਦਾ ਕਨਸੀਵ ਵੀ ਜਲਦੀ ਕਰਦੀਆਂ ਨੇ ਅਤੇ ਦੁੱਧ ਵੀ ਮਤਲਬ ਜ਼ਿਆਦਾ ਦਿੰਦੀਆਂ ਨੇ ਜੇ ਮਤਲਬ ਇਨਵਾਇਰਮੈਂਟ ਠੰਡਾ ਹੈ ਆਪਣਾ।
ਹਾਂ। ਹੂੰ।
ਹੁਣ ਗਰਮੀ ਜ਼ਿਆਦਾ ਹੋਣ ਕਰਕੇ ਇਨਵਾਇਰਮੈਂਟ ਤਾਂ ਆਪਾਂ ਚੇਂਜ ਨਹੀਂ ਕਰ ਸਕਦੇ ਆਪਾਂ ਫਿਰ।
ਤੇ ਹੁਣ ਵੀਰੇ ਫੋਗਰ ਬਿਲਕੁਲ ਨਹੀਂ ਚਲਾਉਣੇ, ਬਿਲਕੁਲ ਬੰਦ ਨੇ ਹੁਣ ਫੋਗਰ। ਮੈਂ ਤੁਹਾਨੂੰ
ਇਹ ਵੀਡੀਓ ਉਹਨਾਂ ਲਈ ਆ ਜਿਹੜੇ ਨਵੇਂ ਨੇ ਜਾਂ ਜਿਨ੍ਹਾਂ ਨੂੰ ਮਤਲਬ ਨੌਲੇਜ ਨਹੀਂ ਹੈਗੀ। ਸਾਨੂੰ ਜਿੰਨੀ ਕੁ ਨੌਲੇਜ ਹੈਗੀ ਆ ਉਹ ਮਤਲਬ ਆਪਾਂ ਸ਼ੇਅਰ ਕਰਦੇ ਆ ਤੁਸ ਮਤਲਬ ਤਾਂ ਕਿ ਜਿਹੜੇ ਨਵੇਂ ਨੇ ਜਾਂ ਜਿਨ੍ਹਾਂ ਨੂੰ ਪਤਾ ਨਹੀਂ ਜਾਂ ਜਿਨ੍ਹਾਂ ਦੇ ਕਮੈਂਟਸ ਆਉਂਦੇ ਨੇ, ਮੈਸੇਜ ਵਗੈਰਾ ਆਉਂਦੇ ਨੇ ਕਿ ਸਾਨੂੰ ਦੱਸੋ, ਉਹਨਾਂ ਵਾਸਤੇ ਆ। ਅਤੇ ਬਾਕੀ ਜਿਨ੍ਹਾਂ ਨੂੰ ਤਜਰਬਾ ਹੈਗਾ ਜਿਨ੍ਹਾਂ ਦਾ ਹੈ ਨਾ, ਉਹ ਆਪਣਾ ਸ਼ੇਅਰ ਕਰ ਸਕਦੇ ਹੋ, ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ ਜੇ ਕੋਈ ਮਤਲਬ ਗਲਤੀ ਹੋਈ ਆ, ਸੁਧਾਰ ਕਰਨਾ ਅਸੀਂ ਕਰ ਸਕਦੇ ਹਾਂ। ਤਾਂ ਮਤਲਬ ਅੱਗੇ ਕਿਹੜਾ ਟੋਪਿਕ ਚਾਹੀਦਾ ਤੁਹਾਨੂੰ, ਕਿਹੜੇ ਟੋਪਿਕ ਦੇ ਰਿਲੇਟਡ ਆਪਾਂ ਵੀਡੀਓ ਸ਼ੇਅਰ ਕਰੀਏ, ਤਾਂ ਇਹ ਜ਼ਰੂਰ ਦੱਸਿਓ ਕਮੈਂਟ ਕਰਕੇ। ਵੀਡੀਓ ਕਿੱਦਾਂ ਦੀ ਲੱਗੀ ਇਹ ਵੀ ਤੁਸੀਂ ਜ਼ਰੂਰ ਦੱਸਿਓ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ।
Thank you ਧੰਨਵਾਦ।
Thank you.